ਅੱਜ ਆਪਾਂ sunflower ਬਣਾਉਣਾ ਸਿੱਖਾਂਗੇ, ਸੂਰਜਮੁਖੀ ਦਾ ਫੁੱਲ, ਠੀਕ ਹੈ। ਪਹਿਲਾਂ ਆਪਾਂ ਮੈਜਿਕ ਸਰਕਲ ਬਣਾਇਆ। ਮੈਜਿਕ ਸਰਕਲ ਬਣਾ ਕੇ ਦੇਖੋ, ਮੇਰੇ ਕੋਲੇ ਦੋ ਧਾਗੇ ਨੇ। ਇੱਕ ਤਾਂ ਧਾਗਾ ਜਿਹੜਾ ਛੋਟਾ ਵਾਲਾ ਵਾ, ਦੋ ਧਾਗਿਆਂ ਦੇ ਉੱਪਰ ਮੈਂ ਮੈਂ ਸਿੰਗਲ ਸਟਿਚ ਬਣਾ ਰਹੀ ਹਾਂ, ਮਰਮਾ ਵੀ, ਠੀਕ ਹੈ। ਦਸ ਬਣਾਉਂਗੀ। ਦਸ ਬਣਾ ਕੇ ਇਹਨੂੰ ਖਿੱਚ ਦੇਣਾ ਧਾਗੇ ਨੂੰ, ਤੇ ਐਂਡ ਕਿੱਥੇ ਕਰਾਂਗੇ? ਜਿਹੜਾ ਪਹਿਲਾ ਸਟਿਚ ਹੈ ਨਾ, ਉਹਦੇ ਸਿਰ ਤੇ, ਠੀਕ ਹੈ। ਉਹਦੇ ਉੱਪਰ ਜਿਹੜੀ ਚੈਨ ਆਊਗੀ ਫਸਟ, ਇਹਨੂੰ ਪਹਿਲਾਂ ਖਿੱਚਦਾ, ਖਿੱਚ ਕੇ ਇਹਦੇ ਉੱਪਰ, ਫਸਟ ਵਾਲੇ ਦੇ ਉੱਪਰ ਆਪਾਂ ਸਲਿੱਪ ਸਟਿਚ ਕਰਨਾ ਆ। ਦਸ ਕਾਊਂਟ ਕਰ ਲੈਣੇ ਆ। ਇੱਦਾਂ ਕੁੰਡਾ ਲਿਆ, ਨਾਲ ਦੀ ਨਾਲ ਚੇਨ ਵਿੱਚੋਂ ਕੁੰਡਾ ਕੱਢ ਦੇਣਾ, ਫਿਰ ਇਹਨੂੰ ਟਾਈਟ ਕਰ ਲਓ ਆਪਣਾ। ਹੁਣ ਇੱਕ ਚੇਨ ਬਣਾਉਣੀ ਆ, ਕਾਊਂਟ ਕਰ ਲਓ ਆਪਣਾ, ਨੌ, ਦਸ, ਦਸ ਹੋ ਗਏ। ਹੁਣ ਸਾਰਿਆਂ ਦੇ ਵਿੱਚ ਇੱਕ ਇੱਕ ਦੇ ਵਿੱਚ ਆਪਾਂ ਦੋ ਦੋ ਮਰਮਾ ਵੀ ਪਾਉਣਾ ਆ। ਹਰ ਇੱਕ ਦੇ ਵਿੱਚ ਦੋ ਦੋ ਸਿੰਗਲ ਸਟਿਚ ਪਾ ਦੇਣੇ ਆ। ਇਹਦੇ ਨਾਲ ਦਾ ਹੀ ਆਪਾਂ ਇੱਕ ਹੋਰ ਇੱਦਾਂ ਦਾ ਸਰਕਲ ਬਣਾ ਕੇ ਤਿਆਰ ਕਰਾਂਗੇ ਗ੍ਰੀਨ ਕਲਰ ਦਾ। ਉਹ ਪਿਛਲਾ ਪਾਸਾ ਹੋ ਜਾਊਗਾ ਸੂਰਜਮੁਖੀ ਦਾ, ਤੇ ਮੂਹਰੇ ਵਾਲਾ ਜਿਹੜਾ ਸੈਂਟਰ ਆ ਉਹ ਬਰਾਊਨ ਦਾ, ਪਿਛਲਾ ਸੈਂਟਰ ਜਿਹੜਾ ਹੋਊਗਾ ਉਹ ਗ੍ਰੀਨ ਕਲਰ ਦਾ ਹੋ ਜਾਊਗਾ, ਠੀਕ ਹੈ। ਹੁਣ ਫੇਰ ਆਪਾਂ ਜਿਹੜੀ ਫਸਟ ਚੇਨ ਬਣਾਈ ਸੀ, ਉਹਦੇ ਸਿਰ ਦੇ ਉੱਤੇ ਆਪਾਂ ਸਲਿੱਪ ਸਟਿਚ ਕਰਕੇ ਸਰਕਲ ਨੂੰ ਆਪਾਂ ਕਲੋਜ਼ ਕਰ ਦੇਣਾ ਆ। ਸਲਿੱਪ ਸਟਿਚ ਕਰੋ, then close it. Count ਕਰ ਲਿਓ ਵੀ ਵੀਹ ਹੈਗੇ। ਫਿਰ ਤੁਸੀਂ ਜਿਹੜੀ ਚੇਨ ਹੈ, ਜਿਹੜਾ ਉੱਪਰ ਧਾਗਾ ਹੈ ਚੇਨ ਵਾਲਾ, ਕੁੰਡੇ ਵਾਲਾ ਨੂੰ ਵੱਡਾ ਕਰਕੇ ਵਿੱਚੋਂ ਦੀ ਘੁਮਾ ਕੇ ਵਿੱਚੋਂ ਦੀ ਇਹਨੂੰ ਕੱਢ ਲੈਣਾ ਆ ਦੋਨੋਂ।
ਛੋਟਾ ਧਾਗਾ ਤੇ ਵੱਡਾ ਧਾਗਾ ਜਿਹੜੇ ਆ ਕੱਟ ਕੇ। ਹੁਣ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ ਮੈਂ, ਜਦੋਂ ਤੁਸੀਂ ਗੱਠ ਮਾਰੋਗੇ ਨਾ, ਗੱਠ ਮਾਰ ਲਈ, ਤਿੰਨ, ਹੁਣ ਅਗੇਨ ਜਿਹੜੀ ਗੱਠ ਮਾਰੋਗੇ ਉਹਦੇ ਵਿੱਚ ਨਾ ਆਪਣਾ ਕਰੋਸ਼ੀਆ ਰੱਖ ਲੈਣਾ। ਦੇਖੋ ਧਾਗਾ ਕੱਢ ਲਿਆ ਆਪਾਂ, ਇਹਦੇ ਵਿੱਚ ਕਰੋਸ਼ੀਆ ਪਾ ਲਓ। ਹੁਣ ਗੱਠ ਮਾਰ ਕੇ ਟਾਈਟ ਕਰਕੇ ਦੋਨੇ ਧਾਗੇ ਫੜ ਕੇ ਕਰੋਸ਼ੀਆ ਕੱਢ ਦਿਓ, ਅਗੇਨ ਗੱਠ ਮਾਰੋ। ਦੇਖੋ ਠੀਕ ਹੈ, ਹੁਣ ਲੂਜ਼ ਨਹੀਂ ਹੋਊਗੀ ਤੁਹਾਡੀ ਗੱਠ, ਨਹੀਂ ਤਾਂ ਬਿਨਾਂ ਕਰੋਸ਼ੀਏ ਤੋਂ ਮਾਰ ਕੇ ਦੇਖਿਓ ਤੁਹਾਨੂੰ ਥੋੜ੍ਹੀ ਮੋਟੀ ਲੂਜ਼ ਲੱਗੂਗੀ। ਹੁਣ ਦੇਖੋ ਅੱਗੇ ਮੈਂ ਰਿੰਗ ਬਣਾਇਆ ਇੱਦਾਂ, ਉਹ ਮੈਜਿਕ ਸਰਕਲ ਸੀਗਾ। ਹੁਣ ਦੋਨੇ ਸਰਕਲ ਨੂੰ ਲੈ ਕੇ ਕਿਤੋਂ ਵੀ ਆਪਾਂ ਸਟਾਰਟ ਕਰ ਲੈਣਾ ਆ।
ਫਿੰਗਰ ਦੇ ਉੱਤੇ ਰੱਖ ਕੇ ਬਣਾਇਆ ਸੀ, ਠੀਕ ਹੈ।
ਕਰਾਂਗੇ ਕਿਵੇਂ? ਪਹਿਲਾਂ ਆਪਾਂ ਯੈਲੋ ਧਾਗਾ ਲਓ, ਪਹਿਲਾਂ ਕਿਤੇ ਮੂਹਰਲੀ ਚੇਨ ਤੇ ਕੋਈ ਪਿਛਲੀ ਚੇਨ ਲੈ ਲਓ, ਗ੍ਰੀਨ ਦੀ ਚੇਨ ਲੈ ਲਓ।
ਇੱਕ ਇਹ ਬਣਾਇਆ, ਧਾਗਾ ਮੋੜ ਕੇ।
ਧਿਆਨ ਰੱਖਿਓ, ਜਿੱਥੇ ਆਪਾਂ ਧਾਗਾ ਕੱਟ ਕੇ ਗੱਠ ਮਾਰੀ ਸੀ ਨਾ, ਸਰਕਲ ਦੇ ਜਿਹੜੇ ਧਾਗੇ ਸੀਗੇ ਗੱਠ ਮਾਰੀ ਸੀ, ਉਹ ਇੱਕ ਦੂਜੇ ਵੱਲ ਮੂੰਹ ਕਰਨਾ ਉਹਨਾਂ ਦਾ, ਠੀਕ ਹੈ। ਸਿੱਧਾ ਪਾਸਾ ਬਾਹਰ ਵਾਲੇ ਪਾਸੇ, ਕਰੋਸ਼ੀਏ ਦੇ ਨਾਲ ਯੈਲੋ ਧਾਗਾ ਲਓ, ਚੇਨ ਬਣਾਓ, ਇੱਕ ਚੇਨ ਹੋਰ, ਨੈਕਸਟ ਇੱਕ ਡਬਲ ਕਰੋਸ਼ੀਆ, ਧਾਗਾ ਚੜਾਓ, ਉਸੇ ਜਗ੍ਹਾ ਦੇ ਉੱਤੇ ਕਰੋਸ਼ੀਆ ਇਨਸਰਟ ਕਰਕੇ ਅੱਗੋਂ ਪਿੱਛੋਂ ਬਰਾਬਰ ਚੱਲੂਗਾ ਤੁਹਾਡਾ, ਠੀਕ ਹੈ। ਡਬਲ ਕਰੋਸ਼ੀਆ ਜਿਹਨੂੰ ਖੜਵਾਂ ਵੀ ਕਹਿੰਦੇ ਆ, ਤਿੰਨ ਦੋ ਇੱਕ ਉਹ ਬਣਾ ਦਿਓ। ਹੁਣ ਟ੍ਰਿਪਲ ਕਰੋਸ਼ੀਆ, ਉਹਦੇ ਲਈ ਪਹਿਲਾਂ ਇੱਕ ਵਾਰੀ ਧਾਗਾ ਲਿਆ, ਫਿਰ ਇੱਕ ਵਾਰੀ ਮੈਂ ਹੋਰ ਲਵਾਂਗੀ। ਕਿੰਨੀ ਵਾਰੀ ਹੋ ਗਿਆ? ਵਨ ਟੂ ਥ੍ਰੀ। ਉਸੇ ਵਿੱਚ ਹੀ ਪਾਉਣਾ ਆ, ਉਸੇ ਚੇਨ ਦੇ ਵਿੱਚ ਚੱਲ ਰਿਹਾ ਕੰਮ ਹਜੇ। ਅੱਗੋਂ ਪਿੱਛੋਂ ਦੋਨੋਂ ਪਾਸਿਓਂ ਧਾਗਾ ਲਿਆ। ਹੁਣ ਮੇਰੇ ਕੋਲ ਕਿੰਨੇ ਲੂਪ ਬਣ ਗਏ? ਚਾਰ, ਇੱਕ ਦੋ ਤਿੰਨ ਚਾਰ। ਪਹਿਲੇ ਦੋ ਦੇ ਵਿੱਚ ਕੱਢੋ, ਕੁੰਡਾ ਬਣ ਗਿਆ, ਤਿੰਨ ਕੁੰਡੇ ਰਹਿ ਗਏ, ਤਿੰਨ। ਹੁਣ ਪਹਿਲੇ ਦੋ ਦੇ ਵਿੱਚ ਕੱਢੋ, ਕਿੰਨੇ ਬਣ ਗਏ? ਦੋ। ਹੁਣ ਇੱਕ ਦੇ ਵਿੱਚ, ਇਹ ਹੋ ਗਿਆ ਟ੍ਰਿਪਲ ਕਰੋਸ਼ੀਆ। ਦੇਖ ਲਓ ਇੱਕੋ ਚੇਨ ਦੇ ਵਿੱਚ ਇਹ ਬਣੇ ਨੇ, ਦੋ ਚੇਨ, ਇੱਕ ਡਬਲ ਕਰੋਸ਼ੀਆ, ਇੱਕ ਟ੍ਰਿਪਲ ਕਰੋਸ਼ੀਆ। ਹੁਣ ਨੋਕ ਬਣਾਉਣੀ ਆ, ਮੈਂ ਇੱਕ ਉੱਪਰ ਚੇਨ ਬਣਾਉਂਗੀ, ਇਹਦੇ ਧਿਆਨ ਨਾਲ ਦੇਖੋ, ਇੱਕ ਚੇਨ ਬਣਾਉਂਗੀ, ਠੀਕ ਹੈ। ਹੁਣ ਥੱਲੇ ਦੋ ਧਾਗੇ ਨੇ, ਇੱਕ ਤਾਂ ਡਬਲ ਕਰੋਸ਼ੀਏ ਦਾ, ਇੱਕ ਟ੍ਰਿਪਲ ਕਰੋਸ਼ੀਏ ਦਾ।
ਇਹਨਾਂ ਦੋਨਾਂ ਦੇ ਵਿੱਚ ਮੈਂ ਆਹ ਚੇਨ ਵਾਲਾ ਧਾਗਾ ਲੈ ਕੇ ਜਾਊਂਗੀ। ਦੇਖੋ, ਕੁੰਡਾ ਪਾ ਲਿਆ, ਕਰੋਸ਼ੀਏ ਨੂੰ ਇਹਨਾਂ ਦੋ ਦੇ ਵਿੱਚ ਲੈ ਕੇ ਜਾਣਾ ਥੱਲੇ, ਚੇਨ ਦੇ ਵਿੱਚ ਨਹੀਂ, ਆਹ ਦੋ। ਧਾਗਾ ਲਓ, ਇੱਕ ਕੁੰਡਾ ਬਣਾ ਲਿਆ ਦੋ ਦਾ। ਹੁਣ ਉਹੀ ਕੁੰਡੇ ਨੂੰ ਚੇਨ ਵਿੱਚੋਂ ਦੀ ਕੱਢ ਦਿਓ, ਸਲਿੱਪ ਸਟਿਚ ਕਰ ਦਿਓ। ਇਹ ਬਣ ਗਈ ਆਪਣੀ ਨੋਕ, ਹਜੇ ਨਹੀਂ ਦਿਖਾਈ ਦਊਗੀ, ਨੈਕਸਟ ਜਦੋਂ ਕਰਾਂਗੇ ਉਦੋਂ। ਫਿਰ ਟ੍ਰਿਪਲ ਕਰੋਸ਼ੀਆ ਬਣਾਉਣਾ, ਪਰ ਇਹ ਹੁਣ ਆਪਣਾ ਨੈਕਸਟ ਚੇਨ 'ਚ ਜਾਣਾ, ਬਿਲਕੁਲ ਨਾਲ ਵਾਲੀ ਚੇਨ ਦੇ ਵਿੱਚ ਜਾਓ, ਅੱਗੋਂ ਪਿੱਛੋਂ ਫੜ ਕੇ ਰੱਖੋ। ਚਲੋ ਹੁਣ ਟ੍ਰਿਪਲ ਕਰੋਸ਼ੀਆ ਬਣਾਓ। ਪਹਿਲੇ ਦੋ ਨੂੰ ਕੰਪਲੀਟ ਕਰੋ, ਫਿਰ ਦੋ ਕੁੰਡਿਆਂ ਨੂੰ ਫਿਰ ਇੱਕ ਬਣਾਓ, ਫਿਰ ਦੋ ਨੂੰ ਇੱਕ ਬਣਾਓ। ਹੁਣ ਆਪਾਂ ਕੀ ਕਰਾਂਗੇ, ਇੱਕ ਡਬਲ ਕਰੋਸ਼ੀਆ, ਜਿਵੇਂ ਆਪਾਂ ਪੱਤੀ ਸਟਾਰਟ ਕੀਤੀ ਸੀ ਉੱਦਾਂ ਹੀ ਐਂਡ ਕਰਾਂਗੇ। ਹੁਣ ਆਪਾਂ ਕੀ ਬਣਾਵਾਂਗੇ, ਦੋ ਚੇਨ। ਹੁਣ ਦੋ ਚੇਨ ਬਣਾਓ, ਵਨ ਟੂ। ਹੁਣ ਉਸੇ ਵਿੱਚ ਹੀ ਸਲਿੱਪ ਸਟਿਚ ਕਰੋ, ਖਿੱਚ ਕੇ ਧਾਗਾ ਜੋ ਤੁਹਾਡੀ ਚੇਨ ਆ ਉਹਦੇ ਵਿੱਚੋਂ ਦੀ ਕੱਢ ਦਿਓ, ਲਾਈਕ this, slip stitch. ਠੀਕ ਹੈ, ਇੱਕ ਪੱਤੀ ਬਣ ਗਈ ਹੁਣ ਆਪਣੀ ਇੱਥੇ। ਆ ਨੋਕ ਬਣਾਈ ਹੈ ਨਾ ਜਿਹੜੀ ਆਪਾਂ ਨੇ, ਮੈਂ ਤੁਹਾਨੂੰ ਦੱਸਿਆ ਸੀ ਇੱਕ ਚੇਨ ਬਣਾ ਕੇ ਟ੍ਰਿਪਲ ਕਰੋਸ਼ੀਆ ਦੇ ਉੱਪਰ, ਇਹਨੂੰ ਬੋਲਦੇ ਆ ਪੀਕੋਟ ਸਟਿਚ। ਦੇਖੋ ਅੱਗੇ ਪਿੱਛੇ ਸੇਮ ਚੱਲ ਰਿਹਾ ਕੰਮ। ਹੁਣ ਨੈਕਸਟ ਪੱਤੀ ਆਪਾਂ ਬਣਾਵਾਂਗੇ, ਉਹ ਕਿੱਦਾਂ ਬਣਾਉਣੀ ਆ ਦੇਖੋ। ਇੱਕ ਪੱਤੀ ਨੂੰ ਬਣਾਉਣ ਦੇ ਲਈ ਆਪਣੇ ਕੋਲੇ ਦੋ ਚੇਨ ਯੂਜ਼ ਹੋਈਆਂ ਨੇ। ਜਿਹੜਾ ਯੈਲੋ ਕਲਰ ਦਾ ਧਾਗਾ ਆਪਾਂ ਲਿਆ ਉਹ ਮੈਂ ਅੰਦਰਲੇ ਵਾਲੇ ਪਾਸੇ ਕੱਢ ਲੈਣੀ ਆ, ਵਿਚਾਲੇ, ਦੋਨਾਂ ਦੇ ਵਿਚਾਲੇ, ਗ੍ਰੀਨ ਤੇ ਬਰਾਊਨ ਦੇ ਵਿਚਾਲੇ ਕੱਢ ਕੇ, ਚਲੋ ਫਿਨਿਸ਼ਿੰਗ ਆ ਜਾਣੀ ਹੈ ਅੱਗੇ ਪਿੱਛੇ। ਹੁਣ ਆਪਾਂ ਨੈਕਸਟ ਪੱਤੀ ਬਣਾਉਣੀ ਹੈ। ਨੈਕਸਟ ਪੱਤੀ ਬਣਾਉਣ ਦੇ ਲਈ ਪਹਿਲਾਂ ਮੈਂ ਉਦੋਂ ਨੈਕਸਟ ਚੇਨ ਦੇ ਵਿੱਚ ਜਾਊਂਗੀ, ਨੈਕਸਟ ਚੇਨ 'ਚ ਜਾਊਂਗੀ, ਅਗਲਾ ਪਿਛਲਾ ਸੇਮ। ਚਲੋ ਧਿਆਨ ਨਾਲ, ਇਹ ਜਾਣਾ ਹੀ ਪੈਣਾ ਨੈਕਸਟ, ਤਾਂ ਨਹੀਂ ਤਾਂ ਪੱਤੀ ਇਕੱਠੀ ਹੋ ਜਾਣੀ ਹੈ, ਨਹੀਂ ਹੈ ਦੋਨੋਂ ਜੇ ਨਾ ਗਏ। ਪਹਿਲਾਂ ਸਲਿੱਪ ਸਟਿਚ ਕਰੋ, ਅਗਲਾ ਪਿਛਲਾ ਸੇਮ ਕਰੋਸ਼ੀਆ ਹੋਣਾ ਚਾਹੀਦਾ, ਅੱਗੇ ਪਿੱਛੇ। ਧਾਗਾ ਲਿਆ, ਹੁਣ ਮੈਂ ਸਲਿੱਪ ਸਟਿਚ ਬਣਾਉਂਗੀ ਬੇਸ, ਠੀਕ ਹੈ, ਚੇਨ ਵਿੱਚ ਉਹਦੀ ਸਲਿੱਪ ਸਟਿਚ, ਇਹ ਸਲਿੱਪ ਸਟਿਚ ਤੇ ਉੱਤੇ ਦੋ ਚੇਨ ਬਣਾਉਂਗੀ ਹੁਣ, ਵਨ ਟੂ, ਫਿਰ ਡਬਲ ਕਰੋਸ਼ੀਆ ਇਹਦੇ ਵਿੱਚ ਹੀ, ਜਿੱਥੇ ਆਪਾਂ ਸਲਿੱਪ ਸਟਿਚ ਬਣਾਇਆ ਨਾ ਉੱਥੇ ਹੀ।
ਡਬਲ ਕਰੋਸ਼ੀਆ, ਖੜਵਾਂ ਵੀ। ਹੁਣ ਬਣਾਵਾਂਗੇ ਟ੍ਰਿਪਲ ਕਰੋਸ਼ੀਆ, ਇੱਕ, ਦੋ, ਦੋ ਵਾਰੀ ਕਰੋਸ਼ੀਏ ਦੇ ਉੱਤੇ ਉਹਨੂੰ ਚੜ੍ਹਾ ਕੇ ਉਹਦੇ ਵਿੱਚ ਹੀ ਜਿੱਥੇ ਪਹਿਲਾਂ ਕੰਮ ਹੋ ਰਿਹਾ ਚੇਨ ਦੇ ਵਿੱਚ, ਪਹਿਲੀ ਚੇਨ 'ਚ, ਚਲੋ ਜੀ, ਹੁਣ ਆਪਾਂ ਬਣਾਉਣੀ ਹੈ ਨੋਕ। ਠੀਕ ਹੈ, ਆਹ ਟ੍ਰਿਪਲ ਕਰੋਸ਼ੀਆ ਬਣ ਗਿਆ। ਹੁਣ ਮੈਂ ਨੋਕ ਕਿੱਦਾਂ ਬਣਾਉਂਗੀ? ਪਹਿਲਾਂ ਟ੍ਰਿਪਲ ਕਰੋਸ਼ੀਆ ਦੇ ਸਿਰ ਦੇ ਉੱਤੇ ਇੱਕ ਪਾਵਾਂਗੇ ਆਪਾਂ ਚੇਨ, ਇਹ ਪਾ ਲਈ ਚੇਨ। ਚੇਨ ਛੱਡ ਕੇ ਜਿਹੜੇ ਨੀਚੇ ਦੋ ਧਾਗੇ ਦਿਖਦੇ ਆ, ਇੱਕ ਵਨ ਆਹ, ਇੱਕ ਆਹ ਦੋ, ਦੋ ਕੁੰਡੇ ਦਿਖਦੇ ਪਏ ਆ, ਇਹਦੇ ਵਿੱਚੋਂ ਦੀ ਆਪਾਂ ਨੇ ਉੱਪਰੋਂ ਕੁੰਡਾ ਲਿਆ, ਕਰੋਸ਼ੀਏ ਨੂੰ ਮੋੜ ਕੇ ਨਾ ਦੋ ਦੇ ਵਿੱਚ ਪਾ ਲੈਣਾ। ਠੀਕ ਹੈ, ਧਾਗਾ ਲਓ, ਦੋ ਦੇ ਵਿੱਚੋਂ ਦੀ ਕੱਢ ਲਿਆ ਕੁੰਡਿਆਂ ਚੋਂ। ਆਪਣੇ ਕੋਲੇ ਹੁਣ ਕਰੋਸ਼ੀਏ ਤੇ ਦੋ ਕੁੰਡੇ ਨੇ, ਦੋ ਦਾ ਇੱਕ ਬਣਾਓ। ਚਲੋ ਹੁਣ ਆਪਾਂ ਫੇਰ ਟ੍ਰਿਪਲ ਕਰੋਸ਼ੀਆ ਬਣਾਉਣਾ। ਇਹ ਹੁਣ ਆਪਾਂ ਨੈਕਸਟ ਚੇਨ ਦੇ ਵਿੱਚ ਜਾ ਕੇ ਬਣਾਉਣਾ। ਪਿੱਛੋਂ ਤੁਹਾਡਾ ਬਰਾਬਰ ਚੱਲਣਾ ਚਾਹੀਦਾ ਕੰਮ। ਚਾਰ, ਵਨ ਟੂ ਥ੍ਰੀ ਫੋਰ। ਪਹਿਲੇ ਦੋ ਦੇ ਵਿੱਚ ਕੱਢੋ, ਵਨ ਟੂ ਥ੍ਰੀ ਬਣ ਗਏ, ਫਿਰ ਦੋ ਦੇ ਵਿੱਚ ਕੱਢੋ, ਫਿਰ ਟੂ ਬਣ ਗਏ, ਫਿਰ ਦੋਨਾਂ ਦੋਨਾਂ ਕੁੰਡਿਆਂ 'ਚੋਂ ਕੱਢ ਕੇ ਵਨ ਟ੍ਰਿਪਲ ਕਰੋਸ਼ੀਆ। ਹੁਣ ਡਬਲ ਕਰੋਸ਼ੀਆ। ਹੁਣ ਦੋ ਚੇਨ, ਉਹੀ ਚੇਨ ਦੇ ਵਿੱਚ ਜਾਓ, ਸਲਿੱਪ ਸਟਿਚ ਕਰੋ। ਚੇਨ ਦੇ ਵਿੱਚੋਂ ਦੀ ਜਿਹੜਾ ਆਪਾਂ ਹੁਣ ਧਾਗਾ ਲਿਆ ਉਹ ਸਲਿੱਪ ਸਟਿਚ ਕਰ ਦਿਓ, that's it. ਠੀਕ ਹੈ, ਇੱਦਾਂ ਹੀ ਨੌ ਪੱਤੀਆਂ ਬਣਨਗੀਆਂ ਅਤੇ ਹਰ ਪੱਤੀ ਨੂੰ ਬਣਾਉਣ ਦੇ ਲਈ ਆਪਣੇ ਕੋਲੇ ਦੋ ਦੋ ਚੇਨ ਚਾਹੀਦੀ ਹੈ। ਹੁਣ ਮੈਂ ਇੱਥੇ ਦੱਸ ਰਹੀ ਹਾਂ ਵੀ ਨੈਕਸਟ ਚੇਨ ਦੇ ਵਿੱਚ ਜਾਣਾ, ਫਿਰ ਸਲਿੱਪ ਸਟਿਚ ਕਰਨਾ ਆ। ਸਲਿੱਪ ਸਟਿਚ ਕਰੋ।
ਇਹਦੇ ਉੱਤੇ ਆਪਾਂ ਹੁਣ ਆਪਣਾ ਦੂਸਰੀ ਪੱਤੀ ਖੜ੍ਹੀ ਕਰ ਲੈਣੀ ਹੈ, ਠੀਕ ਹੈ ਜੀ। ਇੱਦਾਂ ਹੀ ਸਾਰਾ ਕਰ ਲੈਣਾ। ਜਦੋਂ ਐਂਡ 'ਤੇ ਆ ਜਾਂਗੇ ਨਾ, ਐਂਡ 'ਤੇ ਜਦੋਂ ਇੱਕ ਦੋ ਪੱਤੀਆਂ ਰਹਿ ਜਾਣਗੀਆਂ, ਫਿਰ ਆਪਾਂ ਇਹਦੇ 'ਚ ਹਲਕੀ ਜਿਹੀ ਫਾਈਬਰ ਫਿਲ ਕਰਨੀ ਆ। ਕਾਟਨ ਭਰ ਲਓ, ਤੁਹਾਡੀ ਇੱਛਾ ਆ, ਠੀਕ ਹੈ। ਉਹਦੇ ਨਾਲ ਇਹਦਾ ਕਹਿੰਦੇ ਢਿੱਡ ਜਿਹਾ ਬਾਹਰ ਨਿਕਲ ਆਉਂਦਾ, ਸੋਹਣਾ ਲੱਗਦਾ ਵਾ, ਥ੍ਰੀ ਡੀ ਲੁੱਕ ਜਿਹਨੂੰ ਕਹਿੰਦੇ ਹੁੰਦੇ ਆ। ਪਰ ਮੈਂ ਥੋੜ੍ਹੀ ਜ਼ਿਆਦਾ ਹੀ ਭਰ ਲਈ, ਜਿਹਦੇ ਕਰਕੇ ਜਿਹੜਾ ਸਰਕਲ ਮੈਂ ਬੰਦ ਕੀਤਾ ਸੀਗਾ ਉਹ ਦਿਖਾਈ ਦੇਣ ਲੱਗ ਗਿਆ ਸੀ ਗ੍ਰੀਨ ਵਾਲਾ, ਠੀਕ ਹੈ। ਹਲਕੀ ਜਿਹੀ ਫਿਲ ਕਰਿਓ। ਚਲੋ ਹੁਣ ਆਪਾਂ ਨੈਕਸਟ ਪੱਤੀ ਕਰ ਰਹੇ ਹਾਂ। ਆਪਾਂ ਆਪਣੇ ਆਪ ਬੋਲ ਕੇ ਦੇਖਿਆ ਕਰੋ। ਦੋ ਚੇਨ, ਇੱਕ ਡਬਲ ਕਰੋਸ਼ੀਆ, ਟ੍ਰਿਪਲ ਕਰੋਸ਼ੀਆ, ਉੱਤੇ picot stitch, P I C O T, picot stitch, ਜਾਂ ਤਾਂ ਆਪਾਂ ਪੰਜਾਬੀ 'ਚ ਕਹਿ ਲਈਏ ਚੁੰਝ ਬਣਾਉਂਦੇ ਹਾਂ। ਉਹਦੇ ਲਈ ਨਾ ਇੱਕ ਚੇਨ ਬਣਾਉਣੀ ਆ ਬਸ। ਚੇਨ ਬਣਾ ਕੇ ਜਿਹੜੇ ਥੱਲੇ ਦੋ ਦਿਖਾਈ ਦੇ ਰਹੇ ਆਪਾਂ ਨੂੰ ਧਾਗੇ ਆ, ਦੇਖੋ, ਇਹਦੇ ਵਿੱਚ ਕੱਢ ਲੈਣਾ। ਅੱਛਾ, ਟ੍ਰਿਪਲ ਕਰੋਸ਼ੀਆ ਕਾਹਤੇ ਪਾਉਂਦੇ ਹਾਂ ਆਪਾਂ? ਟ੍ਰਿਪਲ ਕਰੋਸ਼ੀਆ ਹੁੰਦਾ ਜਦੋਂ ਪੱਤੀ ਨੂੰ ਆਪਾਂ ਹਾਈਟ ਦਿੰਦੇ ਹਾਂ ਤਾਂ, ਨਹੀਂ ਤਾਂ ਇਹ ਜੇ ਜਿਵੇਂ ਹੁਣ ਦੋ ਚੇਨ ਬਣ ਗਈਆਂ, ਫਿਰ ਡਬਲ ਬਣਾਇਆ, ਥੋੜ੍ਹੀ ਜਿਹੀ ਹਾਈਟ ਵਧੀ ਪੱਤੀ ਦੀ ਸਾਈਡ ਤੋਂ, ਹੈ ਨਾ, ਫਿਰ ਟ੍ਰਿਪਲ ਬਣਾਉਣੇ ਆ, ਹੋਰ ਵਧੀ, ਫਿਰ ਪੱਤੀ ਨੂੰ ਥੱਲੇ ਵੀ ਲੈ ਕੇ ਆਉਣਾ ਗੁਲਾਈ ਦੇ ਵਿੱਚ, ਫਿਰ ਵਾਪਸ ਉਹੀ ਕੰਮ ਕਰਾਂਗੇ ਆਪਾਂ। ਪੀਕੋਟ ਸਟਿਚ ਬਣਾਇਆ, ਫਿਰ ਹੁਣ ਟ੍ਰਿਪਲ ਕਰੋਸ਼ੀਆ ਨੈਕਸਟ ਦੇ ਵਿੱਚ, ਫਿਰ ਡਬਲ ਕਰੋਸ਼ੀਆ, ਫਿਰ ਦੋ ਚੇਨ। ਚਾਹੇ ਲਿਖ ਕੇ ਰੱਖ ਲਓ, ਉੱਦਾਂ ਹੀ ਪੱਤੀ ਬਣੀ ਜਾਊਗੀ। ਇਹਦੇ ਨਾਲ ਤੁਸੀਂ ਵੱਡਾ ਫਲਾਵਰ ਵੀ ਬਣਾ ਸਕਦੇ ਹੋ, ਛੋਟਾ ਵੀ ਬਣਾ ਸਕਦੇ ਹੋ, ਬਸ ਪੈਟਰਨ ਪੱਤੀ ਬਣਾਉਣ ਦਾ ਸੇਮ ਹੀ ਰਹੂਗਾ। ਕਰੋਸ਼ੀਆ ਥੋੜ੍ਹਾ ਮੋਟਾ ਲਿਓ, ਮੈਂ ਬਹੁਤ ਪਤਲਾ ਲੈ ਲਿਆ, ਜ਼ੀਰੋ ਪੁਆਇੰਟ ਸੈਵਨਟੀ ਫਾਈਵ ਦਾ ਹੈਗਾ ਇਹ ਨੰਬਰ। ਹੁਣ ਆਪਾਂ ਇਹਦੇ ਵਿੱਚ ਲਾਸਟ ਪੱਤੀ 'ਚ ਫਾਈਬਰ ਫਿਲ ਕਰ ਲਾਂਗੇ। ਥੋੜ੍ਹੀ ਪਾਇਓ ਪਲੀਜ਼, ਮੈਂ ਬਹੁਤ ਜ਼ਿਆਦਾ ਫਿਲ ਕਰ ਲਈ ਸੀਗੀ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਆਪਣੇ ਕੋਲੇ ਵੀਹ ਸਟਿਚਸ ਸੀਗੇ ਐਂਡ ਦੇ ਉੱਤੇ, ਹੈ ਨਾ। ਜਦੋਂ ਆਪਾਂ ਸਲਿੱਪ ਸਟਿਚ ਕਰਾਂਗੇ ਦੂਸਰੇ ਰਾਊਂਡ ਦੇ ਸਰਕਲ ਦੇ ਉੱਤੇ ਜਾ ਕੇ, ਜਦੋਂ ਆਪਾਂ ਸਲਿੱਪ ਸਟਿਚ ਕਰਾਂਗੇ, ਤਾਂ ਮੈਂ ਵੀਹਵੇਂ ਉੱਤੇ ਸਲਿੱਪ ਸਟਿਚ ਕੀਤਾ, ਠੀਕ ਹੈ, ਅਤੇ ਮੇਰੇ ਕੋਲ ਕਿੰਨੇ ਰਹਿ ਗਏ? ਉੱਨੀ ਚੇਨ ਰਹਿ ਗਈਆਂ ਮੇਰੇ ਕੋਲੇ। ਹੁਣ ਇਹਦੇ ਵਿੱਚ ਐਂਡ ਦੇ ਵਿੱਚ ਇੱਕ ਚੇਨ ਬਚੂਗੀ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਬਾਕੀ ਜਿਹੜੀਆਂ ਅਠਾਰਾਂ ਚੇਨ ਨੇਗੀਆਂ, ਲਾ ਲਓ ਨੌ ਪੱਤੀਆਂ ਬਣਾਉਣੀਆਂ ਅਤੇ ਇੱਕ ਪੱਤੀ ਨੂੰ ਬਣਾਉਣ ਦੇ ਲਈ ਆਪਣੇ ਕੋਲੇ ਦੋ ਚੇਨ ਯੂਜ਼ ਹੋ ਰਹੀਆਂ ਨੇ, ਠੀਕ ਹੈ। ਹੁਣ ਦੇਖੋ ਪੱਤੀ ਬਣੂਗੀ। ਜਿਹੜੀ ਆਹ ਪਹਿਲੀ ਵਾਲੀ ਪੱਤੀ ਆ ਨਾ, ਉਹਨੂੰ ਜਾਂ ਤਾਂ ਬੈਂਡ ਕਰ ਲਓ ਥੰਬ ਦੇ ਨਾਲ, ਇਹ ਥੋੜ੍ਹਾ ਪੰਗਾ ਜਿਹਾ ਪਾਊਗੀ, ਆਹ ਕਰੋਸ਼ੀਏ ਦੇ ਵਿੱਚ ਅਟਕਦੀ ਆ ਫਿਰ ਇਹ। ਹੁਣ ਜਿਹੜਾ ਲਾਸਟ ਉੱਨੀਵਾਂ ਸਟਿਚ ਬਚੂਗਾ, ਉਹਦੇ ਵਿੱਚ ਆਪਾਂ ਸਲਿੱਪ ਸਟਿਚ ਕਰਕੇ ਧਾਗਾ ਪਿੱਛੇ ਲੈ ਕੇ ਜਾਵਾਂਗੇ। ਪਿੱਛੇ ਵੀ ਕਿਤੇ ਸਲਿੱਪ ਸਟਿਚ ਕਰ ਦਾਂਗੇ, ਕਿਤੇ ਵੀ ਕਰ ਦਿਓ, ਚੇਨ ਬਣਾ ਦਿਓ, ਚਾਹੇ ਸਲਿੱਪ ਸਟਿਚ ਕਰ ਦਿਓ। ਚੇਨ ਬਣਾ ਕੇ ਚੇਨ ਨੂੰ ਮੈਂ ਵੱਡਾ ਸਾਰਾ ਕਰ ਲਿਆ, ਉਹਦੇ ਵਿੱਚੋਂ ਦੀ ਨਾ ਮੈਂ ਆਪਣਾ ਫੁੱਲ ਕੱਢ ਲੈਣਾ। ਆਹ ਦੇਖੋ, ਕੱਢ ਲਿਆ। ਪੱਤੀਆਂ ਆਪਣੀਆਂ ਸੈੱਟ ਕਰ ਲਓ, ਯਾਦ ਰੱਖਿਓ, ਠੀਕ ਹੈ। ਆਪਣੇ ਕੋਲੇ ਉੱਨੀ ਚੇਨ ਰਹਿ ਜਾਣਗੀਆਂ। ਉਹਦੇ ਉੱਤੇ ਵਰਕ, ਆਹ ਦੇਖੋ ਮੈਂ ਜ਼ਿਆਦਾ ਫਾਈਬਰ ਫਿਲ ਕਰ ਲਈ ਸੀ, ਲਾਲਚ ਨਹੀਂ ਕਰਨਾ ਚਾਹੀਦਾ, ਥੋੜ੍ਹੀ ਜਿਹੀ ਫਿਲ ਕਰਨੀ ਸੀ ਅਤੇ ਮੇਰੀ ਚੇਨ ਗਈ ਖੁੱਲ੍ਹ। ਹੁਣ ਆਪਣੀ ਕੈਂਡਲ ਲਓ, ਕੈਂਡਲ ਪਲੀਜ਼ ਇਹ ਇਹ ਬਰਥਡੇ ਕੈਂਡਲ ਆ, ਦੂਸਰੀ ਕੈਂਡਲ ਲਿਓ ਜਿਹਦੀ ਲੋ ਥੋੜ੍ਹੀ ਜ਼ਿਆਦਾ ਹੋਵੇ, ਠੀਕ ਹੈ। ਅਤੇ ਬਿਲਕੁਲ ਨੇੜੇ ਨਹੀਂ ਲੈ ਕੇ ਜਾਣਾ, ਥੋੜ੍ਹਾ ਥੋੜ੍ਹਾ ਦੂਰ ਤੋਂ ਹੀ ਰੱਖਿਓ। ਦੇਖੋ ਫਾਈਬਰ ਬਰਨ ਹੋ ਰਹੇ ਆ ਨਾ, ਮੱਚ ਰਿਹਾ ਨਾ ਉਹ ਫੂਸ ਜਿਹਾ। ਇੱਥੇ ਇੱਕ ਥਾਵੇਂ ਮੇਰਾ ਕਾਲਾ ਜਿਹਾ ਵੀ ਹੋ ਗਿਆ ਸੀ, ਉਹ ਦੇਖੋ ਹਲਕਾ ਜਿਹਾ ਦਿਖਾਈ ਦਊਗਾ ਕੋਰਨਰ, ਠੀਕ ਹੈ। ਇਹ ਕੰਮ ਨਹੀਂ ਕਰਨਾ, ਥੋੜ੍ਹਾ ਜਿਹਾ ਦੂਰ ਰੱਖ ਕੇ ਕੰਮ ਕਰਨਾ। ਲੋ ਜੀ, ਆਪਣਾ ਫੁੱਲ ਬਣ ਕੇ ਤਿਆਰ ਹੋ ਗਿਆ। ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ। ਵੈਸੇ ਤੇ ਪਿੱਛੇ ਛੋਟੀ ਜਿਹੀ ਡੰਡੀ ਲਗਾ ਲਓਗੇ, ਇਹ ਪੋਟ ਦੇ ਵਿੱਚ ਵੀ ਲੱਗ ਜਾਣੇ ਆ।